ਅੱਜ ਲਹਿਰੇ ਗਾਗੇ ਦੇ ਕਾਫੀ ਵਿਕਾਸ ਦੇ ਕੰਮਾਂ ਦਾ ਉਦਘਾਟਨ ਹੋਇਆ ਹੈ, ਜਿਹਦੇ ਵਿੱਚ ਬਿਜਲੀ ਬੋਰਡ ਦਾ ਦਫ਼ਤਰ ਹੈ ਪੀਐਸਪੀਸੀਐਲ ਦਾ, ਜਿਹਦੇ ਵਿੱਚ ਸਾਰੇ ਹੀ ਅਫਸਰ ਜਿਹੜੇ ਨੇ ਬਿਜਲੀ ਬੋਰਡ ਦੇ, ਉਹ ਇੱਕੋ ਛੱਤ ਥੱਲੇ ਤੁਹਾਨੂੰ ਕੰਮ ਕਰਾਉਣਾ ਤਾਂ ਮਿਲਣਗੇ। ਨਾਲ ਨਵਾਂ ਤਹਿਸੀਲ ਕੰਪਲੈਕਸ ਹੈ, ਜਿਹਦੇ ਵਿੱਚ ਪੰਦਰਾਂ ਪੁਆਇੰਟ ਬਾਨਵੇਂ ਯਾਨੀ ਕਿ ਲਗਭਗ ਸੋਲਾਂ ਕਰੋੜ ਰੁਪਏ ਦੀ ਲਾਗਤ ਆਊਗੀ ਤੇ ਇਹਦੇ ਚ ਐਸਡੀਐਮ ਦਫ਼ਤਰ ਹੋਊਗਾ, ਸਬ ਰਜਿਸਟਰਾਰ ਦਫ਼ਤਰ ਹੋਊਗਾ, ਸਟਾਫ ਰੂਮ, ਤਹਿਸੀਲਦਾਰ, ਨਾਇਬ ਤਹਿਸੀਲਦਾਰ, ਖਜ਼ਾਨਾ ਦਫ਼ਤਰ, ਲੇਬਰ ਇੰਸਪੈਕਟਰ ਦਫ਼ਤਰ ਦਾ, ਫੂਡ ਸਪਲਾਈ ਦਫ਼ਤਰ ਤੇ ਹੋਰ ਸਾਰੀਆਂ ਸਹੂਲਤਾਂ ਜਿਹੜੀਆਂ ਇੱਕੋ ਛੱਤ ਥੱਲੇ ਮਿਲਣਗੀਆਂ। ਵਰਿੰਦਰ ਗੋਇਲ ਜੀ ਦੇ ਸਵਰਗਵਾਸੀ ਪੁੱਤਰ ਸੌਰਵ, ਉਹਨਾਂ ਦੇ ਨਾਮ ਤੇ ਇੱਕ ਸੰਸਥਾ ਚੱਲਦੀ ਹੈ, ਸੌਰਵ ਫਾਊਂਡੇਸ਼ਨ। ਉਹਨਾਂ ਵੱਲੋਂ ਇੱਕ ਕੰਪਲੈਕਸ ਪਹਿਲਾਂ ਵੀ ਬਣਾਇਆ ਗਿਆ ਸੀ, ਉਹਨੂੰ ਹੁਣ ਵਿਸਤਾਰ ਕੀਤਾ ਗਿਆ ਹੈ। ਆਮ ਲੋਕਾਂ ਦੇ ਫੰਕਸ਼ਨ ਖੁਸ਼ੀ ਗਮੀ ਦੇ ਉਹ ਸੌਰਵ ਕੰਪਲੈਕਸ ਦੇ ਵਿੱਚ ਏਸੀ ਕਮਰੇ ਵੀ ਨੇ, ਹਾਲ ਵੀ ਹੈ, ਕਿਉਂਕਿ ਅੱਜ ਕੱਲ੍ਹ ਬੜਾ ਮਹਿ- ਮਹਿੰਗਾਈ ਹੋ ਗਈ, ਹਰ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ ਮੈਰਿਜ ਪੈਲਸਾਂ 'ਚ ਜਾਂ ਵੱਡੇ ਵੱਡੇ ਵਿਆਹ ਕਰਨੇ, ਤਾਂ ਉੱਥੇ ਗਰੀਬਾਂ ਲਈ ਬਹੁਤ ਬਹੁਤ ਹੀ ਘੱਟ ਨਿਗੂਣੇ ਜਿਹੇ ਰੇਟਾਂ ਤੇ ਉੱਥੇ ਕੰਪਲੈਕਸ ਜਿਹੜਾ ਹੈ, ਉਹ ਵਿਆਹਾਂ ਸ਼ਾਦੀਆਂ ਦੇ ਜਾਂ ਕੋਈ ਹੋਰ ਫੰਕਸ਼ਨ ਕਰਨ ਲਈ ਉਹ ਮਿਲਦੇ ਨੇ। ਕੋਈ ਧਾਰਮਿਕ ਸਮਾਗਮ ਕਰਾਉਣਾ ਹੈ, ਸਮਾਜਿਕ ਕਰਾਉਣਾ ਹੈ। ਮੰਡੀ ਦੇ ਵਿੱਚ ਇੱਕ ਆਪ ਰਸੋਈ ਦਾ ਉਦਘਾਟਨ ਕੀਤਾ। ਦਸ ਰੁਪਏ ਇੱਕ ਨਿਗੂਣਾ ਜਿਹਾ ਖਰਚਾ ਲਿਆ ਜਾਂਦਾ ਹੈ। ਦਸ ਰੁਪਈਆਂ ਦੇ ਵਿੱਚ ਤੁਸੀਂ ਕੋਈ ਵੀ ਬੰਦਾ ਆ ਕੇ ਉੱਥੇ ਖਾਣਾ ਖਾ ਸਕਦਾ, ਪੇਟ ਭਰ ਕੇ ਖਾਣਾ। ਅੱਜ ਦੇ ਮਹਿੰਗਾਈ ਦੇ ਜ਼ਮਾਨੇ 'ਚ ਗਰੀਬਾਂ ਲਈ ਬੜੀ ਵੱਡੀ ਇਹ ਸੌਗਾਤ ਹੈ।